ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਅੱਜ ਦੀ ਵੀਡੀਓ ਦੋਸਤੋ ਆਪਾਂ ਲੈ ਕੇ ਆ ਰਹੇ ਹਾਂ ਧਨੌਲਾ ਮੰਡੀ ਤੋਂ, ਜਿਹੜੀ ਕਿ ਮੰਥ 'ਚ 11 ਤਰੀਕ ਤੇ 27 ਤਰੀਕ ਨੂੰ ਲੱਗਦੀ ਆ ਦੋਸਤੋ। ਅੱਜ 11 ਤਰੀਕ ਹੈ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਧਨੌਲਾ ਮੰਡੀ ਦੀਆਂ ਟੌਪ ਮੁਰ੍ਹਾ ਝੋਟੀਆਂ। ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਇੱਥੋਂ ਇੱਕ ਨੰਬਰ ਤੋਂ ਕਰਦੇ ਹਾਂ ਦੋਸਤੋ ਸਟਾਰਟ, ਅੱਗੇ ਦਿਖਾਵਾਂਗੇ ਟੌਪ ਟੌਪ ਦੀਆਂ ਝੋਟੀਆਂ ਤੇ ਰੇਟ ਵਗੈਰਾ ਬਾਈ ਹੋਰਾਂ ਨੂੰ ਪੁੱਛ ਲਾਂਗੇ ਸਾਹਮਣੇ। ਤੇ ਇੱਕ ਵਾਰ ਆਹ ਝੋਟੀ ਦਾ ਦਿਖਾਉਣਾ ਦੋਸਤੋ, ਥਣ ਹਵਾਨਾ ਕੱਦ ਕਾਠ ਦੇਖੋ ਝੋਟੀ ਦਾ, ਤੇ ਬਾਕੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾਈ ਖੋਲੀ ਮਾੜੀ ਜੀ ਇਹਨੂੰ, ਐ ਨੂੰ ਤੋੜਦੀ। ਬਾਕੀ ਉਹ ਤੁਰੂਗੀ ਦੋਸਤੋ ਝੋਟੀ, ਦੇਖ ਲਓ ਕੱਦ ਕਾਠ ਬਹੁਤ ਆ, ਬੇਲ ਬਹੁਤ ਆ ਝੋਟੀ ਦੀ, ਥਣ ਹਵਾਨਾ ਦੇਖ ਲਓ ਨੇੜੇ ਤੋਂ ਇੱਕ ਵਾਰੀ। ਤੇ ਬਾਕੀ ਅਗਲੀ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਬਾ ਮੋੜ ਲਾ ਬਾਈ। ਪੂਰੀ ਉੱਚੀ ਝੋਟੀ ਆ ਦੋਸਤੋ, ਵੱਡੇ ਵੱਡੇ ਕੱਦ ਕਾਠ ਵਾਲੀ ਆ ਪੂਰੀ। ਤੇ ਡਿਟੇਲ ਚੱਲ ਕੇ ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਆ। ਧਨੌਲਾ ਮੰਡੀ ਚੰਗੇ ਜਾਨਵਰਾਂ ਵਾਸਤੇ ਜਾਣੀ ਜਾਂਦੀ ਹੈ। ਥਣ ਥੁਣ ਦੇਖ ਲਓ ਦੋਸਤੋ, ਇੱਥੋਂ ਹਵਾਨਾ ਦੇਖ ਲਓ ਝੋਟੀ ਦਾ, ਐਨ ਹੈ ਪੂਰਾ ਠੁਕਮਾ ਹਵਾਨਾ, ਥਣ ਥੁਣ ਪੂਰੀ ਗੈਪ ਤੇ ਲੱਗੇ ਨੇ ਆਪਸ 'ਚ। ਤੇ ਬਾਈ ਲਵੇ ਲੈ ਕੇ ਚੱਲਦੇ ਆ। ਆ ਜਾ ਬਾਈ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਬਾਈ ਕੀ ਹੈ?
ਸਤਿ ਸ਼੍ਰੀ ਅਕਾਲ ਬਾਈ। ਹਰਪਾਲ ਸਿੰਘ ਜੀ, ਬਾਘਾ ਪੁਰਾਣਾ ਜੀ।
ਪਿੰਡ ਕਿਹੜਾ ਜੀ? ਵਪਾਰ ਦਾ ਹੀ ਕੰਮ ਹੈ? ਕਿਹੜੇ ਜ਼ਿਲ੍ਹੇ 'ਚ ਰਹਿ ਜਾਂਦਾ ਬਾਈ?
ਹਾਂਜੀ, ਵਪਾਰ ਦਾ। ਇਹ ਮੋਗਾ ਜ਼ਿਲ੍ਹਾ ਜੀ।
ਆ ਰੂਟੀਨ 'ਚ ਜਾਨਵਰ ਘਰੇ ਵੀ ਹੁੰਦੇ ਆਪਣੇ ਕੋਲ?
ਹਾਂਜੀ, ਰੂਟੀਨ 9-10 ਕਰੇ, 9-10 ਸੇਲ ਦੀ।
ਕਿੰਨੇ ਕਾ ਰੇਟ ਕਿੱਥੇ ਕਿੰਨਾ ਹੁੰਦਾ?
ਰੇਟ ਤਾਂ ਜੀ ਤਾਰਿਆਂ ਦਾ ਸਾਰੇ ਹੈ ਜੀ।
ਅੱਛਾ, ਲੱਖ ਦੇ ਆਸ-ਪਾਸ ਦਾ।
ਹਾਂਜੀ, ਲੱਖ ਦੇ ਆਸ-ਪਾਸ ਤਾਂ ਆਮ ਹੀ ਹੁੰਦਾ।
ਇਹ ਝੋਟੀ ਦੀ ਕੀ ਡਿਟੇਲ ਆ? ਕਿੰਨਵੇਂ ਸੂਏ ਸੂਈ ਆ?
ਇਹ ਪਹਿਲਾ ਸੂਆ ਸੂਏ, 6 ਦੰਦ ਜੀ।
6 ਦੰਦ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ 4 ਰੋਜ਼ ਹੋ ਗਏ ਜੀ, 4 ਦਿਨ।
ਬੱਚਾ ਕੀ ਆ ਨਾਲ?
ਬੱਚਾ ਕਰੜਾ ਜੀ।
ਕਟੜਾ। ਕਿੰਨਾ ਬੋਲਾ ਇਸ ਟਾਈਮ?
ਬੋਲਾ ਜੀ ਇਸ ਸਮੇਂ 13 ਲੀਟਰ ਹੈ।
ਕਿੰਨੇ ਕੁ ਦੁੱਧ ਦੀ ਉਮੀਦ ਹੈ ਤੋਂ ਕਿੰਨਾ ਕਰ ਦੂਗੀ?
ਦੁੱਧ ਤਾਂ ਜੀ 15 ਤੇ 16 ਦੀ ਉਮੀਦ।
ਰੇਟ ਬਾਈ?
ਰੇਟ ਬਾਈ ਜੀ 1.35 ਜੀ।
ਫਿਕਸ ਰੇਟ ਕਿੰਨਾ ਜੈਨੂਅਨ ਜੇ ਨਹੀਂ ਦੇਣੀ ਹੈ?
ਫੈਸ ਜੀ 1.20 ਦੀ ਛੋੜਾਂਗੇ, 1.20 ਦੀ।
10 ਦੁੱਧ ਦੀ ਨਹੀਂ ਹੁੰਦੀ ਹੈ?
ਨਹੀਂ ਹੁੰਦੀ ਨਹੀਂ ਜੀ, ਮਹਿੰਗਾ ਚੱਕਰ, ਕੱਟੀ ਬਹੁਤ ਚੰਗੀ ਹੈ।
ਮਹਿੰਗਾ ਚੱਕ ਰੱਖਿਆ ਕੇਸ। ਅੱਛਾ, ਨੰਬਰ ਬੋਲ ਦਿਓ ਬਾਈ।
ਹਾਂਜੀ। 98728 18312, 18 98728 18312।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਹਾਂਜੀ, ਕਿੰਨੀਆਂ ਝੋਟੀਆਂ ਲਿਆਓ ਬਾਈ ਅੱਜ?
ਅੱਜ ਤਿੰਨ ਲੈ ਕੇ ਆਏ।
ਆਹ 2 ਨੰਬਰ ਵਾਲੀ ਝੋਟੀ ਤੋੜ ਦਿਓ ਖੋਲ ਕੇ।
ਹਾਂਜੀ, ਇਹ ਤਾਂ
ਬਾਕੀ ਦੋਸਤੋ 2 ਨੰਬਰ ਵਾਲੀ ਝੋਟੀ ਵੀ ਉੱਚੇ ਕੱਦ ਕਾਠ ਦੀ ਹੈ। ਬਾਕੀ ਉਹ ਤੁਰੂਗੀ, ਥਣ ਹਵਾਨੇ ਦੀ ਜੱਜਮੈਂਟ ਕਰ ਲਿਓ। ਤੇ ਡਿਟੇਲ ਆਪਾਂ ਸਾਰੀ ਬਾਈ ਨੂੰ ਪੁੱਛ ਲਾਂਗੇ ਜੀ, ਨੰਬਰ ਬਾਈ ਦਾ ਲਾ ਲਾਂਗੇ ਵੀਡੀਓ ਦੇ ਵਿੱਚ ਹੀ ਦੋਸਤੋ। ਝੋਟੀ ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਖਰੀਦ ਸਕਦੇ ਹੋ।
ਹਾਂ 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 ਹਾਂ।
ਬਾ ਕਮਾਲ ਆ ਬਾਈ।
ਦੋਸਤੋ ਥਣ ਥੁਣ ਝੋਟੀ ਨੂੰ ਬਹੁਤ ਚੰਗਾ ਲੱਗਿਆ, ਦੇਖ ਸਕਦੇ ਹੋ ਨੇੜੇ ਤੋਂ ਪੂਰੇ ਮੋਟੇ ਥਣ ਲੱਗੇ ਨੇ, ਆਪਸ 'ਚ ਗੈਪ ਤੇ ਲੱਗੇ ਨੇ। ਤੇ ਦੋਸਤੋ ਇਹ ਵੀ ਕੱਦ ਕਾਠ ਵਾਲੀ ਝੋਟੀ ਆ, ਬੇਲ ਬਹੁਤ ਹੈ ਝੋਟੀ ਦੀ, ਕੱਦ ਕਾਠ ਬਹੁਤ ਹੈ। ਇੱਧਰ ਤੋਂ ਹਵਾਨਾ ਦਿਖਾ ਦੇਣਾ ਨੇੜੇ ਤੋਂ ਮੈਂ। ਤੇ ਬਾਕੀ ਦੁੱਧ ਵਾਲਾ ਜਾਨਵਰ ਲੱਗਦਾ ਦੋਸਤੋ। ਬਾਈ ਇਹਦੀ ਡਿਟੇਲ ਦੱਸ ਕੀ ਹੈ,
ਇਹ ਜਿਹੜੀ 1.35 ਇਹਦੀ ਹੈ ਜੀ।
ਕਿੰਨਵੇਂ ਸੂਏ ਸੂਈ ਆ ਇਹ?
ਇਹ ਦੂਜੇ ਸੂਏ ਸੂਈ ਹੈ ਜੀ।
ਦੰਦਾਂ 'ਚ ਪਤਾ ਕੁਛ?
ਦੰਦਾਂ ਦਾ ਪੂਰੀ ਜਵਾਨ ਹੋਈ ਦੀ ਹੈ।
ਅੱਛਾ, ਦੰਦ ਪੂਰੇ ਕਰ ਗਈ।
ਹਾਂ, ਪੂਰੇ ਕਰਕੇ ਦੂਸਰੇ ਸੂਏ ਲਗਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 15 ਰੋਜ਼ ਹੋ ਗਏ।
ਮਿਲਕ ਕਿੰਨਾ ਤਿਆਰ ਹੈ?
ਮਿਲਕ 14 ਲੀਟਰ ਹਾਜ਼ਰ ਹੈ।
14 ਹਾਜ਼ਰ ਹੈ ਪੱਕਾ। ਬੱਚਾ ਕੀ ਹੈ ਨਾਲ ਇਹਦੇ?
ਹਾਂਜੀ, ਪੱਕਾ। ਕਟੜੀ ਹੈ ਜੀ।
ਕੱਟੀ।
ਹਾਂਜੀ, ਇਹਦਾ ਰੇਟ 1.35 ਹੈ ਜੀ।
ਇਹਦਾ ਰੇਟ? ਰੇਟ ਜ਼ਿਆਦਾ ਨਹੀਂ ਕਰੀ ਜਾਂਦਾ ਹੈ?
ਨਹੀਂ ਯਾਰ, ਮੈਂ ਬਹੁਤ ਚੰਗੀ ਹੈ ਭਾਈ।
ਕਿੰਨੇ ਕੁ ਦੀ ਹੋ ਜੂ? ਹੋ ਜੂ ਪੂਰੇ ਪਾਰੇ ਦੀ?
ਬਸ ਨਹੀਂ ਹੁੰਦੀ ਵੀਰ ਜੀ, ਵੱਧ ਲਾਈ ਜਾਂਦੇ।
ਕਿੰਨੇ ਦੀ ਹੋ ਜੂ?
ਬਸ ਇਹ ਸਵਾ ਦੇ ਆਸੇ ਪਾਸੇ ਹੋਣੀ, ਇੱਕ 14 15 ਲੱਗੀ ਜਾਂਦੇ।
ਅੱਛਾ ਠੀਕ ਹੈ ਦੋਸਤੋ, ਝੋਟੀ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦੇਣਾ। ਕੱਦ ਕਾਠ ਵਾਲੀ ਝੋਟੀ ਆ ਦੋਸਤੋ, ਦੁੱਧ ਵਾਲੀ ਝੋਟੀ ਆ। ਥਣ ਥਣੋਟ ਦਿਖਾ ਦੇਣਾ ਤੁਹਾਨੂੰ ਮੈਂ, ਵਧੀਆ ਚੰਗੇ ਲੱਗੇ ਨੇ। ਤੇ ਬਾਕੀ ਪਲੱਸ ਪੁਆਇੰਟ ਆ ਦੋਸਤੋ ਜਿਹੜਾ ਨਾਲ ਇਹਦੇ ਕੱਟੀ ਆ, ਇੱਧਰ ਤੋਂ ਦਿਖਾ ਦੇਣਾ। ਬਾਕੀ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਸ਼ਕੀਨ ਝੋਟੀ ਹੈ, ਬਿਊਟੀ 'ਚ ਬਹੁਤ ਹੈ ਝੋਟੀ। ਇੱਧਰ ਤੋਂ ਦੇਖ ਸਕਦੇ ਹੋ ਮੂੰਹ ਮੱਥਾ ਬਿਲਕੁਲ ਕੁੰਡੇ ਸਿੰਗ ਨੇ। ਤੇ ਬਾਕੀ ਦੋਸਤੋ ਨੰਬਰ ਬਾਈ ਹੋਰਾਂ ਦਾ ਆਪਾਂ ਵੀਡੀਓ ਦੇ ਵਿੱਚ ਹੀ ਲਾ ਦਾਂਗੇ, ਜਿਹਨੂੰ ਝੋਟੀ ਪਸੰਦ ਆਊ ਗੱਲਬਾਤ ਕਰ ਲਿਓ। ਇੱਕ ਆਹ ਝੋਟੀ ਆ ਬਾਈ,
ਹਾਂਜੀ, ਇੱਕ ਆਹ ਦੂਜੇ ਨੰਬਰ।
ਇਹ ਵੀ ਤੋਰੀ ਖੋਲ ਕੇ ਐ ਨੂੰ ਚਲਾ ਦੇ। ਦੋਸਤੋ ਇਹ ਝੋਟੀ ਵੀ ਪੂਰੇ ਕੱਦ ਕਾਠ ਵਾਲੀ ਹੈ ਬਾਈ, ਕੱਦ ਕਾਠ ਵਾਲੇ ਜਾਨਵਰ ਲੈ ਕੇ ਆਇਆ ਸਾਰੇ। ਤੇ ਥਣ ਹਵਾਨੇ ਦੀਆਂ ਝੋਟੀਆਂ ਤਕਰੀਬਨ ਤਿੰਨੇ ਹੀ ਚੰਗੀਆਂ ਨੇ। ਬਾ ਕਮਾਲ ਹੋ ਜੀ। ਬਾਕੀ ਇਹਦੀ ਡਿਟੇਲ ਪੁੱਛਦੇ ਹਾਂ ਦੋਸਤੋ ਚੱਲ ਕੇ ਬਾਈ ਨੂੰ ਕੀ ਗੱਲਬਾਤ ਆ ਝੋਟੀ ਦੀ। ਥਣ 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 ਦੇਖ ਲਓ, ਇਹਦਾ ਵੀ ਚੰਗਾ ਲੱਗਿਆ ਦੋਸਤੋ। ਬਾਈ ਇਹ ਕਿੰਨਵੇਂ ਸੂਏ ਸੂਈ ਆ?
ਇਹ ਵੀ ਬਾਈ ਦੂਜਾ ਸੂਆ ਹੀ ਹੈ ਜੀ।
ਇਹ ਤੀਜਾ ਲੱਗਦੀ ਆ ਯਾਰ।
ਨਹੀਂ, ਦੂਜਾ ਹੀ ਹੈ ਤਾਂ ਤੀਜਾ ਮੰਨ ਲਓ, ਹੈ ਦੂਜਾ ਹੀ ਵੈਸੇ।
ਹੈਂ? ਅੱਛਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ 8 ਰੋਜ਼ ਹੋ ਗਏ, 8 ਦਿਨ ਹੋ ਗਏ।
ਕਿੰਨਾ ਦੁੱਧ ਤਿਆਰ ਆ ਇਸ ਟਾਈਮ?
ਹੁਣ ਹੀ 11 ਲੀਟਰ ਹਾਜ਼ਰ ਹੈ।
11 ਹੋਊਗਾ ਬਾਈ?
ਹਾਂਜੀ ਹਾਂਜੀ ਹਾਂਜੀ।
ਲੇਵਾ ਛੋਟਾ ਹੀ ਲੱਗਦਾ ਹੈ।
ਲੇਵਾ ਹੀ ਬੰਦ ਲੇਵੇ, ਥੋੜੀ ਜਿਹੀ ਬੰਦ ਲੇਵੇ ਦੀ ਹੈ। ਹਵਾਨਾ ਟਾਇਟ ਰਾ ਚੋਣ ਚਾਣ ਬਹੁਤ।
ਘਰੋਂ ਵੀ ਚਵਾ ਦੇਂਗਾ ਜੇ ਕਿਸੇ ਦੇ ਫਿੱਟ ਆਉਂਦੀ ਆ।
ਹਾਂਜੀ, ਚਵਾ ਦਾਂਗੇ ਆਪਾਂ, ਘਰੇ ਚਵਾ ਦੇਵਾਂਗੇ।
ਐਡਰੈਸ ਦੱਸੀ ਦੁਬਾਰਾ, ਕਿੱਥੇ ਦੱਸਿਆ ਜੀ?
ਪਿੰਡ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਹਾਂਜੀ ਹਾਂਜੀ।
ਹਾਂ, ਇਹਦਾ ਰੇਟ 1.5 ਹੈ ਜੀ।
ਇਹਦਾ ਰੇਟ ਬਾਈ? ਰੇਟ ਜ਼ਿਆਦਾ ਨਹੀਂ ਕਰੀਆਂ ਦੁੱਧ ਦੇ ਹਿਸਾਬ ਨਾਲ ਹੈ?
ਨਹੀਂ ਯਾਰ, ਝੋਟੀ ਅਜੇ ਦੁੱਧ ਦੇਣਾ ਇਹਨੇ ਤਾਂ ਕਰਿਆ ਆਉਣਾ ਦੁੱਧ। ਹਾਂਜੀ, 8 ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? 8। ਕਿੰਨਾ ਕੁ ਦੁੱਧ ਕਰ ਦੂਗੀ?
ਹੁਣ ਕਰ ਜੂਗੀ 12 ਤੋਂ 13 ਤਾਂ ਕਰ ਹੀ ਜਾਣਾ।
ਅੱਛਾ, ਕਿੰਨੇ ਦੀ ਹੋ ਜੂ ਇੱਕ ਦੇ ਅੰਦਰ?
ਹਾਂਜੀ ਹਾਂਜੀ। ਨਹੀਂ, ਇੱਕ ਦੇ ਅੰਦਰ ਤਾਂ ਹੋ ਜੂ, 90 ਦਾ ਲਾਈ ਜਾਂਦੇ ਜੀ। ਹਾਂਜੀ, ਹਾਂ ਲੱਗ ਰਿਹਾ।
ਅੱਛਾ, 90 ਲੱਗ ਰਿਹਾ, 92 93 ਦੀ ਹੋ ਜੂ।
ਹਾਂਜੀ, ਹੋ ਜੂ 95 95 ਦੇ।
ਠੀਕ ਆ ਜੀ।
ਠੀਕ ਹੈ।
ਆਜੋ ਦੋਸਤੋ ਅੱਗੇ ਲੈ ਕੇ ਚੱਲਦੇ ਹਾਂ ਧਨੌਲਾ ਮੰਡੀ ਦੇ ਟੌਪ ਟੌਪ ਦੇ ਜਾਨਵਰ ਹੋਰ ਦਿਖਾਉਣੇ ਆ ਤੁਹਾਨੂੰ।
ਆ ਜਾਓ ਦੋਸਤੋ, ਹੋਰ ਝੋਟੀ ਦਿਖਾਉਣੇ ਆ ਤੁਹਾਨੂੰ ਇੱਕ ਪੂਰੀ ਡਬਲ ਧੋਰੀ ਬਾਈ ਐ ਨੂੰ। ਬਾਕੀ ਤੁਰੂਗੀ ਦੋਸਤੋ ਜਦੋਂ ਹਵਾਨੇ ਦੀ ਜੱਜਮੈਂਟ ਕਰ ਲਿਓ। ਥਣ ਲੇਵਾ ਬਹੁਤ ਚੰਗਾ ਝੋਟੀ ਦਾ, ਚੜਾਈ ਚੜੂਈ ਬਹੁਤ ਆ ਪੁੱਠੇ ਦੀ ਉੱਤੋਂ ਤੇ ਕੱਦ ਵੱਡ ਵੀ ਵਧੀਆ ਦੋਸਤੋ, ਵੇਲ ਬੂਲ ਬਹੁਤ ਆ ਝੋਟੀ ਦੀ, ਝੋਟੀ ਚੰਗੀ ਆ ਸਾਰੀ। ਕਮਾਲ ਆ ਬਾਈ। ਤੇ ਵਾਕਈ ਜਾਨ ਵਾਲੀ ਝੋਟੀ ਆ ਦੋਸਤੋ। ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ ਚੱਲ ਕੇ ਨੇੜੇ, ਕੀ ਗੱਲਬਾਤ ਆ, ਕਿੰਨਾ ਕੁ ਦੁੱਧ ਵਗੈਰਾ, ਕੀ ਪੈਸੇ ਪੂਸੇ ਮੰਗਦਾ ਇਹਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ ਕੀ ਆ?
ਲਵਪ੍ਰੀਤ ਜੀ, ਪਿੰਡ ਬੱਧਨੀ, ਜ਼ਿਲ੍ਹਾ ਮੋਗਾ।
ਪਿੰਡ ਮੋਗੇ ਜ਼ਿਲ੍ਹੇ ਦਾ ਆ ਬਾਈ ਵੀ ਮੋਗੇ ਜ਼ਿਲ੍ਹੇ ਦਾ।
ਹਾਂਜੀ, ਮੋਗਾ ਤੋਂ।
ਮੋਗਾ ਜ਼ਿਲ੍ਹਾ ਖਾਸਾ ਹੁੰਦਾ ਧਨੌਲਾ ਮੰਡੀ ਦੇ ਹੈ।
ਹਾਂਜੀ ਹਾਂਜੀ।
ਕੀ ਡਿਟੇਲ ਆ, ਕਿੰਨਵੇਂ ਸੂਏ ਸੂਏ ਝੋਟੀ ਇਹ, ਕਿੰਨੇ ਕੁ ਦਿਨ ਹੋ ਗਏ,
ਇਹ ਬਈ ਤੀਜੇ ਸੂਏ ਸੂਈ ਆ, ਸੱਤਵਾਂ ਦਿਨ ਸੂਈ ਨੂੰ ਅੱਜ 14 ਕਿਲੋ ਦੁੱਧ ਤਿਆਰ ਆ ਇਹਨਾਂ ਦਾ।
ਕਿੰਨਾ ਕੁ ਦੁੱਧ ਕਰ ਸਕਦੀ ਆ?
ਦੁੱਧ 16 ਕਿਲੋ ਦਿੰਦੀ
14 ਚ ਖਾ ਦੇਗਾ ਜੇ ਕੋਈ ਆਉਂਦਾ
14 ਬਈ, ਜੋ ਦੋ ਟਾਈਮ ਜੋ ਕੇ ਤਿੰਨ ਟਾਈਮ ਤੋਂ ਮਰਜ਼ੀ ਚਵਾਈ ਕਰਕੇ ਲੈ ਜਾ ਸਕਦਾ।
ਆਪਣੇ ਘਰੋਂ ਲੈ ਜੇ ਚਾਹੇ।
ਹਾਂਜੀ, ਘਰੋਂ ਜੀ।
ਰੇਟ ਇਹਦਾ
ਰੇਟ ਦਾ 1,45,000 ਰੁਪਇਆ ਮੰਗਦੇ ਆ ਜੀ।
ਰੇਟ ਬਾਹਲਾ ਕਰੀ ਜਾਂਦਾ, ਝੋਟੀ ਛੋਟੀ ਆ, ਕਿੰਨੇ ਦੀ ਹੋ ਜੂ?
ਰੇਟ ਝੋਟੀ ਵੀ ਚੰਗੀ ਆ ਜੀ, ਸਵਾ ਹੀ ਦੇ ਦਾਂਗੇ ਜੀ, ਸਵਾ ਹੀ ਦੇ ਦਾਂਗੇ।
ਹੈਂ 15 15 ਦੀ ਹੋ ਜੂ?
ਸਵਾ ਸਵਾ ਹੀ ਦੇ ਦਾਂਗੇ।
ਅੱਛਾ, ਮਹਿੰਗਾ ਚੱਕ ਰੱਖਿਆ ਕੇਸ।
ਹਾਂਜੀ, ਮਹਿੰਗੀ ਲਈ।
ਨੰਬਰ ਬੋਲੋ ਬਾਈ।
6234 22395।
ਹਾਂਜੀ, ਕਿੰਨੀਆਂ ਝੋਟੀਆਂ ਲੈ ਅੱਜ?
ਇਹ 7 ਲੈ ਕੇ ਆਏ ਜੀ।
ਘਰੇ ਵੀ ਹੁੰਦੀਆਂ?
ਹਾਂਜੀ, ਘਰੇ ਜਾਂਦੇ, ਘਰੇ ਹਰ ਵਕਤ 4-5 ਹੁੰਦੇ ਵਿੱਚ
ਕਿੰਨੀਆਂ ਕੁ, ਕਿੰਨੀ ਕੁ, ਕਿੱਥੋਂ ਕਿੰਨੀ ਰੇਂਜ ਵਾਲੀਆਂ?
ਰੇਂਜ ਜੀ ਆਪਣੀ ਸਾਰੇ ਭਾਈ ਹੁੰਦੇ, 60 65 70 ਵਾਲੇ, ਲੱਖ ਵਾਲੇ ਵੀ ਹੁੰਦੇ, ਲੱਖ ਤੋਂ।
ਲੱਖ, 1.5 ਲੱਖ, 2 ਲੱਖ ਤੱਕ।
ਹਾਂਜੀ, ਸਾਰੇ ਹੀ ਹੁੰਦੇ ਆ।
ਦੋਸਤੋ ਬੱਧਨੀ ਕਲਾਂ, ਬੱਧਨੀ ਖੁਰਦ ਪਿੰਡ ਆ ਬਾਈ ਦਾ।
ਹਾਂਜੀ, ਬੱਧਨੀ ਖੁਰਦ।
ਮੋਗੇ ਏਰੀਆ ਵਾਲੇ ਜਿਹੜੇ ਬਾਈਆਂ ਨੇ ਮੱਝਾਂ ਲੈਣੀਆਂ ਨੇ, ਬਾਈ ਹੋਰਾਂ ਕੋਲੋਂ ਘਰੋਂ ਵੀ ਲੈ ਸਕਦਾ। ਤੇ ਬਾਕੀ ਬਾਈ ਕਹਿੰਦਾ ਇਹ ਕਿੰਨੇ 1.25 ਲੱਖ ਰੁਪਏ ਦੀ ਝੋਟੀ ਹੋ ਜੂ। ਤੇ ਬਾਕੀ ਦੋਸਤੋ ਰੇਟ ਹੋ ਜੂਗਾ ਮਾੜਾ ਮੋਟਾ, ਤੁਸੀਂ ਫੋਨ ਤੇ ਕਰ ਲਿਓ ਬਾਈ ਨਾਲ ਗੱਲ। ਕਿੰਨੀਆਂ ਮੱਝਾਂ ਨੇ ਅੱਜ?
7 ਆ ਜੀ, 2 ਬੈਗ ਗਿਆ ਗਾ।
ਇਹਦੀ ਕੀ ਡਿਟੇਲ ਹੈ ਇਹ?
ਇਹ ਸੂਣ ਵਾਲੀ ਹੈ ਤੀਜੇ ਸੂਏ।
ਅੱਛਾ,
ਹਾਂਜੀ, ਦੂਜੇ ਸੂਏ ਤੋਂ 12 ਕਿਲੋ ਦਿੱਤਾ ਨੇ।
ਠੀਕ ਹੈ, ਆਹ ਝੋਟੀ ਤੋਰ ਦਿਓ ਦੋਸਤੋ। ਆਹ ਇੱਕ ਸੂਈ ਸਮਾਰੀ ਝੋਟੀ ਤੋਰਦੇ ਹਾਂ, ਹੋਰ ਆਪਾਂ ਡਿਟੇਲ ਪੁੱਛ ਲਾਂਗੇ ਬਾਈ ਨੂੰ ਕੀ ਗੱਲਬਾਤ ਆ। ਬਾਈ ਤੋਰਦੇ ਆਂ ਇਹਨੂੰ। ਥਣ ਥੁਣ ਚੰਗਾ ਲੱਗਿਆ ਦੋਸਤੋ, ਹਵਾਨਾ ਹਵੂਨਾ ਚੰਗਾ ਦਿਖਾਉਂਦੀ ਹੈ। ਤੇ ਬਾਕੀ ਦਰਮਿਆਨੇ ਕੱਦ ਕਾਠ 'ਚ ਜਾਨ ਵਾਲੀ ਝੋਟੀ ਆ ਦੋਸਤੋ। ਲੇਵਾ ਲੂਵਾ ਬਹੁਤਾ ਝੋਟੀ ਨੂੰ, ਨੇੜੇ ਤੋਂ ਦੇਖ ਲਿਓ ਜੋ ਤੁਰੂਗੀ। ਬਾ ਕਮਾਲ ਹੋ ਜੀ ਦੋਸਤੋ। ਕਈ ਵਾਰੀ ਮੇਲੇ ਤੇ ਲਿਆ ਕੇ ਨਾ ਪਸ਼ੂ ਮੰਡੀ ਤੇ ਪਸ਼ੂ ਦੇ ਵਪਾਰੀ ਹਾਰ ਸ਼ਿੰਗਾਰ ਪਾ ਦਿੰਦੇ ਨੇ, ਝਾਂਜਰਾਂ ਝੁੰਜਰਾਂ, ਪਸ਼ੂ ਡਰ ਜਾਂਦਾ, ਉਹਦੇ ਕਰਕੇ ਤੁਰਦੀਆਂ ਘੱਟ ਨੇਗੀਆਂ। ਇਹ ਝਾਂਜਰਾਂ ਝੁੰਜਰਾਂ ਜਿਹਾ ਕਰਕੇ ਡਰ ਜਾਂਦੀਆਂ ਨੇ। ਹੈ ਤੁਸੀਂ
ਹਾਂਜੀ, ਉਹ ਡਰ ਜਾਂਦੇ ਜਾਂ ਕਰਕੇ ਇੱਕ ਸੰਗਲ ਪਾਇਆ ਹੁੰਦਾ ਘਰੇ ਹੀ, ਫਿਰ ਮੂਰੀ ਮਾਰੀ ਥੋੜਾ ਕਰ ਜਾਂਦਾ ਫਿਰ।
ਬਾਹਲਾ ਹਾਰ ਸ਼ਿੰਗਾਰ ਕਰਦਾ ਨੂੰ ਲਿਆ ਕੇ ਮੰਡੀ ਤੇ। ਹੈ ਅੱਛਾ ਠੀਕ ਹੈ।
ਹਾਂਜੀ ਹਾਂਜੀ, ਉਹ ਫਿਰ ਕਰਨਾ ਹੀ ਪੈਂਦਾ ਨੇ, ਉਹ ਜਾਇਦਾ ਫਿਰ ਸੋਹਣਾ ਵੀਰੀ ਲਾਦਾ ਜੀ। ਹਾਂਜੀ ਹਾਂਜੀ, ਇਹ ਸੂਈ ਵੀ ਆ।
ਇਹ ਵੀ ਸੂਈ ਹੋਈ ਹੈ? ਕਿੰਨਵੇਂ ਸੂਏ, ਕਿੰਨੇ ਕੁ ਦਿਨ ਹੋ ਗਏ?
ਇਹ ਦੂਜਾ ਸੂਈ ਇਹਦਾ, ਇਹਨੂੰ ਸੂਈ ਨੂੰ ਪੰਜਵਾਂ ਦਿਨ ਜੀ।
ਮੈਂ ਤੀਜੇ ਸੂਏ ਲੱਗਦੀ ਹੈ ਯਾਰ।
ਇਹ ਦੂਜੇ ਸੂਏ ਪਰ ਦੂਜਾ ਸੂਆ ਜੀ, ਦੂਜਾ ਕਨਫਰਮ ਹੈ ਜੀ।
ਹੈ ਕਨਫਰਮ ਦੂਜਾ। ਕਿੰਨਵਾਂ ਦਿਨ ਹੈ?
ਪੰਜਵਾਂ ਦਿਨ ਸੂਈ ਨੂੰ ਜੀ, 12 ਕਿਲੋ ਤਿਆਰ ਹੈ ਜੀ।
ਕਿੰਨਾ ਕੁ ਬੋਲਾ ਤਿਆਰ ਹੈ? ਬੱਚਾ ਕੀ ਆ ਬਾਈ ਇਹਦਾ?
ਮਰ ਕੱਟੀ ਹੈ ਜੀ।
ਕੱਟੀ।
ਹਾਂਜੀ,
ਕਿੰਨਾ ਕੁ ਦੁੱਧ ਕਰ ਸਕਦੀ ਹੈ?
ਦੁੱਧ 14-15 ਕਿਲੋ ਦਿੰਦੀ। ਰੇਟ 1.25 ਲੱਖ ਮੰਗਦੇ ਜੀ।
ਰੇਟ ਬਾਹਲਾ ਮੰਗੀ ਨਾ, ਝੋਟੀ ਛੋਟੀ ਹੈ ਯਾਰ।
ਝੋਟੀ ਚੰਗੀ ਹੈ ਜੀ।
ਇੱਕ ਦੇ ਅੰਦਰ ਦੱਸ ਕਿੰਨੇ ਦੀ ਹੋਊਗੀ?
ਇੱਕ ਤੋਂ ਅੰਦਰ ਨਹੀਂ ਹੁੰਦੀ, ਇੱਕ ਪੰਜ ਦੇਵਾਂਗੇ।
1.5 ਦੀ।
ਹਾਂਜੀ,
ਦੋਸਤੋ 1,05,000 ਦੀ ਕਹਿੰਦਾ ਬਾਈ, ਤੇ ਝੋਟੀ ਫੇਰ ਦਿਖਾ ਦੇਣਾ, ਝੋਟੀ ਚੰਗੀ ਆ ਖੈਰ ਸਾਰੀ, ਲੇਵਾ ਲੂਵਾ ਵੀ ਚੰਗਾ ਦੋਸਤੋ ਝੋਟੀ ਦਾ, ਥਣ ਥਣੌੜ ਚੰਗਾ ਲੱਗਿਆ।
ਬਾਕੀ ਆ
ਹਾਂ ਬਾਈ,
ਸਾਰਾ ਗੰਗਾ ਨਗਰੋਂ ਆਪਾਂ ਉਧਰੋਂ ਮਾਲ ਲੈਂਦੇ, ਕੋਈ ਆਪਣੇ ਇੱਧਰ ਲਾਣੇ ਉਧਰੋਂ ਲੈ ਕੇ ਆਉਂਦੇ ਆ।
ਅੱਛਾ ਬਾਹਰਲਾ ਮਾਲ ਹੀ ਆ ਸਾਰਾ।
ਹਾਂਜੀ ਹਾਂਜੀ ਹਾਂਜੀ, ਇਹ ਵੀ ਆਪਣੀ ਹੈ ਜੀ, ਉਹ ਪਰ
ਆਹ ਝੋਟੀ ਵੀ ਆਪਣੀ ਆ। ਇੱਕ ਦੋਸਤੋ 3 ਨੰਬਰ ਤੇ ਝੋਟੀ ਦਿਖਾਉਣੇ ਆ, ਲੇਵਾ ਲੂਵਾ ਬਾਕ ਆ, ਕਮਾਲ ਹੈ, ਜਮੀ ਕਮਾਲ ਕਰੀ ਖੜੀ ਆ, ਐਨ ਠੁੱਕੀ ਖੜੀ ਆ ਝੋਟੀ, ਜੋ ਤੁਰੂਗੀ ਕਰ ਲਿਓ ਜੱਜਮੈਂਟ। ਬਾਹ ਮੋੜ ਲਾ ਬਾਈ, ਨੇੜੇ ਚੱਲ ਕੇ ਦਿਖਾਉਣੇ ਆ ਹਵਾਨਾ ਦੋਸਤੋ। ਝੋਟੀ ਡਰਦੀ ਆ, ਬੱਚੇ ਦਾ ਕਰਦੀ ਆ ਥੋੜਾ ਜਿਹਾ, ਉਹਦੇ ਕਰਕੇ ਭੱਜਦੀ। ਇੱਥੇ ਦੇਖ ਸਕਦੇ ਹੋ ਹਵਾਨਾ ਹਵੂਨਾ ਤੁਸੀਂ, ਇਧਰੋਂ ਅੱਗੇ ਤੋਂ ਦਿਖਾ ਦੇਣਾ ਮੈਂ। ਤੇ ਬਾਕੀ ਇਹਦੀ ਡਿਟੇਲ ਪੁੱਛਦੇ ਆ। ਇਹ ਕਿੰਨਵੇਂ ਸੂਏ ਆ?
ਇਹ ਵੀ ਦੂਜੇ ਸੂਏ ਜੀ।
ਇਹਨੂੰ ਕਿਹ ਕਿਦਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ 6 ਤਰੀਕ ਦੀ ਸੂਈ ਵੀ ਹੈ ਜੀ।
ਦਿਨ ਦੱਸ ਕਿੰਨੇ ਕੁ ਹੋ ਗਏ? 5 ਦਿਨ।
ਬਸ 5-6 ਦਿਨ ਬਣਦੇ ਜੀ।
ਅੱਛਾ, ਦੁੱਧ ਕਿੰਨਾ ਕੁ ਤਿਆਰ ਆ ਹੁਣ?
ਹਾਂਜੀ, 14 ਕਿਲੋ ਇਹਦਾ ਤਿਆਰ ਜੀ।
ਰੇਟ
ਰੇਟ ਇਹਦਾ 1.25 ਲੱਖ ਰੁਪਏ ਜੀ।
ਹੀ ਬਾਹਲਾ ਮੰਗੀ ਜਾਂਦਾ ਹੈਂ।
ਕੋਈ ਝੋਟੀ ਵੀ ਚੰਗੀ ਹੈ, ਝੋਟੀ ਚੰਗੀ।
ਕਿੰਨੇ ਦੀ ਹੋ ਜੂ ਲਾਸਟ?
ਇਹ ਇੱਕ ਦਸ ਦੀ, ਇੱਕ ਦਸ ਦੀ, ਇਹ ਇੱਕ ਦੀ ਨਹੀਂ,
ਹੈਂ, ਇੱਕ ਉੱਕ ਦੀ ਨਹੀਂ ਹੁੰਦੀ। ਹੋਰ ਵੀ ਆ ਝੋਟੀ ਆਪਣੀ?
ਇੱਕ ਉਹ ਭਰ ਲਈ ਜੀ।
ਤੋਰੀ ਬਾਈ ਉਹਨੂੰ ਵੀ, ਉਹ ਵੀ ਸੂਈ ਹੋਈ ਆ।
ਉਹ ਵੀ ਹਾਂ, ਜੋ ਵੀ ਸੂਈ ਵੀ
ਦੋਸਤੋ ਇੱਕ ਆਹ ਝੋਟੀ ਦਿਖਾਉਂਦੇ ਆ, ਸੂਈ ਸਮਾਰੀ, ਥਣ ਥਣੌਟ ਇਹਦਾ ਵੀ ਚੰਗਾ ਲੱਗਿਆ, ਲੇਵਾ ਲੂਵਾ ਬਹੁਤ ਆ ਝੋਟੀ ਨੂੰ, ਐਂ ਤੋੜਦੀ ਜਾਏ।
ਆ ਵੀ ਮਿਲਿਆ ਨਹੀਂ।
ਬਾ ਕਮਾਲ ਹੈ, ਲੇਵਾ ਲੂਵਾ ਬਹੁਤ ਚੰਗਾ ਦੋਸਤੋ, ਥਣ ਥੁਣ ਜਮਾ ਪੂਰਾ ਜਮੀ ਟੌਪ ਦਾ ਲੱਗਿਆ ਥਣ ਥੁਣ ਝੋਟੀ ਨੂੰ। ਤੇ ਇੱਧਰ ਤੋਂ ਦੇਖ ਸਕਦੇ ਹੋ ਬੈਕ ਤੋਂ, ਮੁੱਠੀ ਦੀ ਚਬਾਈ ਵਾਲਾ ਥਣਾ ਦੋਸਤੋ, ਪੂਰਾ ਟੌਪ ਦਾ, ਲੇਵਾ ਲੂਵਾ ਪੂਰੇ ਚੌੜੇ ਲੇਵੇ ਦੀ ਆ। ਬਾਈ ਇਹਨੂੰ ਕਿਹ ਦਿਨ ਹੋ ਗਏ ਸੂਈ ਨੂੰ? ਕਿੰਨਵੇਂ ਸੂਏ ਆ?
ਇਹਨੂੰ ਵੀ ਛੇਵਾਂ ਦਿਨ ਸੂਈ ਨੂੰ ਜੀ।
ਕਿੰਨਵੇਂ ਸੂਏ?
ਇਹ ਵੀ ਦੂਜੇ ਸੂਏ ਜੀ।
ਇਹ ਤੀਜੇ ਲੱਗਦੀ ਆ ਬਾਈ।
ਵੀਰੇ ਦੂਜੇ ਸੂਏ ਸੇਵਾ ਨਹੀਂ ਗਾਂ ਨੇ ਬੰਦੇ ਦੀ ਭਰਾ ਸੀਗੀ।
ਅੱਛਾ ਅੱਛਾ ਅੱਛਾ, ਕਿੰਨਾ ਕੁ ਬੋਲਾ ਤਿਆਰ ਹੈ?
ਹਾਂਜੀ, ਉਹਦਾ ਕਰਕੇ ਭਰਾ ਲਿੱਸੀ ਫਿੱਕੀ ਲੱਗਦੀ ਹੈ ਤਾਂ ਭਰਾ ਲੱਗਦੇ। ਹਾਂਜੀ, ਇਹਦੇ ਕੋਲ 12 ਕਿਲੋ ਜੀ।
ਇਹ ਕਿੰਨਾ ਕਰ ਦੂ?
ਇਹ ਦੁੱਧ ਦੇ ਦੂ 13 14 ਕਿਲੋ, 14 ਕਿਲੋ।
ਇਹ ਝੋਟੀ ਤੇਰੀ ਦੇ ਸਕਦੀ ਆ ਦੁੱਧ ਪੂਰਾ, ਥਣ ਥੁਣ ਚੰਗਾ ਲੱਗਿਆ ਪੂਰਾ।
ਹਾਂ, 14 ਕਿਲੋ ਆਰਾਮ ਨਾਲ ਦੇ ਦੂ। ਹਾਂਜੀ, ਬਾਕੀ ਚਵਾਈ ਚ ਵੀ ਸਾਰੇ ਪਸ਼ੂਆਂ ਸਾਫ ਆ, ਕੋਈ ਐ ਨਹੀਂਗਾ ਕਹੂੰਗਾ ਹੱਥ ਵੀ ਨਾ ਲਾਵੇ।
ਅਰੇ ਅੱਛਾ, ਰੇਟ ਇਹਦਾ
ਇਹਦਾ 95,000 ਰੁਪਇਆ ਕਰਦੇ ਜੀ।
85 ਦੀ ਹੋ ਜੂ
ਇਹ 85 ਹੋ ਜੂ।
ਦੋਸਤੋ, 85,000 ਦੀ ਹੋ ਜੂ। ਜਿਹੜੇ ਵੀਰ ਡਿਮਾਂਡ ਕਰਦੇ ਨੇ ਨਾਰਮਲ ਰੇਟ ਵਾਲੀ ਝੋਟੀ ਚਾਹੀਦੀ ਆ, ਝੋਟੀ ਹੈਗੀ ਕਮਾਲ ਦੀ ਹੈ। ਥਣ ਥਣੋਟ ਦੇਖ ਸਕਦੇ ਹੋ ਇੱਥੇ ਤੋਂ, ਲੇਵਾ ਲੂਵਾ ਦੇਖ ਸਕਦੇ ਹੋ ਪੂਰਾ ਐਨ ਜ਼ਬਰਦਸਤ ਲੱਗਿਆ। ਅੱਗੇ ਤੋਂ ਦਿਖਾ ਦੂੰਗਾ ਮੈਂ ਇਧਰੋਂ,
ਬਾਤ ਹੋ ਜੀ।
ਅਗਲੇ ਪਾਸਿਓਂ ਦੇਖ ਸਕਦੇ ਹੋ ਦੋਸਤੋ, ਥਣ ਥੁਣ ਇੱਕ ਥਣ ਦੇ ਉਹਲੇ ਦੂਜਾ ਥਣ ਆ, ਜਿਵੇਂ ਘੜ ਕੇ ਲਾਏ ਨੇ ਬਿਲਕੁਲ ਐਨ ਪੰਜੇ ਕੱਕਿਆਂ 'ਚ ਪੂਰੀ ਆ ਝੋਟੀ, ਲੇਵਾ ਲੂਵਾ ਚੰਗਾ ਦੋਸਤੋ। 85,000 ਬਿਲਕੁਲ ਜੈਨੂਅਨ ਰੇਟ ਕਰਿਆ ਬਾਈ ਨੇ। ਤੇ ਬਾਕੀ ਨੰਬਰ ਬਾਈ ਦਾ ਚੱਲੂਗਾ ਵੀਡੀਓ ਦੇ ਵਿੱਚ ਹੀ ਦੋਸਤੋ, ਜਿਹਨੂੰ ਪਸੰਦ ਆਊਗੀ ਲੈ ਲਿਓ। ਤੇ ਅੱਗੇ ਲੈ ਕੇ ਚੱਲਦੇ ਹਾਂ, ਹੋਰ ਝੋਟੀਆਂ ਦਿਖਾਉਣੇ ਆ।
ਹੋਰ ਦਿਖਾਉਣੇ ਆ ਦੋਸਤੋ ਧਨੌਲਾ ਮੰਡੀ ਦੇ ਜਾਨਵਰ ਤੁਹਾਨੂੰ। ਆਹ ਝੋਟੀ ਦਿਖਾਉਣਾ ਦੋਸਤੋ, ਇੱਕ ਪੂਰੀ ਡਬਲ ਝੋਟੀ ਖੜੀ ਆ, ਜ਼ਬਰਦਸਤ ਕੱਦ ਵੱਡੀ ਬਹੁਤ ਆ ਝੋਟੀ ਦਾ, ਥਣ ਥਣੋਟ ਚੰਗਾ। ਤੋਰੀ ਬਾਈ ਐਨੂੰ, ਝੋਟੀ ਕਾਹਦੀ ਆ, ਬਾਈ ਦਾ ਹਾਥੀ ਲਈ ਫਿਰਦਾ ਦੋਸਤੋ। ਤੋਰੀ ਬਾਈ ਲੰਬੀ ਐ ਨੂੰ ਮਾੜੀ ਜੀ, ਮੋੜਦਾ ਮੋੜਦਾ ਹੌਲੀ ਤੋਰੀ ਬਾਈ। ਪੂਰੇ ਵੱਡੇ ਕੱਦ ਕਾਠ ਦੀ ਝੋਟੀ ਆ ਦੋਸਤੋ, ਥਣ ਹਵਾਨਾ ਦੇਖ ਸਕਦੇ ਹੋ, ਪੂਰਾ ਜ਼ਬਰਦਸਤ ਥਣ ਲੱਗਿਆ। ਬਾਕੀ ਨੇੜੇ ਤੋਂ ਦਿਖਾ ਦੇਣਾ ਮੈਂ ਡਿਟੇਲ ਦੋਸਤੋ, ਅਗਲੀ ਆਪਾਂ ਬਾਈ ਨੂੰ ਪੁੱਛ ਲਾਂਗੇ ਕੀ ਗੱਲਬਾਤ ਆ। ਮੂੰਹ ਮੱਥਾ ਦੇਖ ਲਓ, ਬਿਲਕੁਲ ਕੁੰਡੇ ਸਿੰਗਾਂ 'ਚ ਹੈ, ਪੂਰੀ ਸ਼ਕੀਨ ਝੋਟੀ ਹੈ। ਬਾਹ ਬੰਦੇ ਬਾਈ, ਬੰਦੇ। ਹਾਰ ਸ਼ਿੰਗਾਰ ਦੋਸਤੋ ਬਾਈ ਉਹਨਾਂ ਨੇ ਪੂਰਾ ਲਾਇਆ। ਬਾਕੀ ਝੋਟੀ ਹੈਗੀ ਕਮਾਲ ਦੀ ਆ, ਕੱਦ ਕਾਠ ਵਾਲੀ ਝੋਟੀ ਆ। ਡਿਟੇਲ ਬਾਈ ਨੂੰ ਪੁੱਛਦੇ ਆ, ਇੱਧਰ ਨੂੰ ਆ ਜਾਓ ਬਾਈ।
ਹਾਂਜੀ,
ਬਾਈ ਸਤਿ ਸ੍ਰੀ ਅਕਾਲ, ਨਾਮ ਦੱਸੋ ਬਾਈ ਦੀ ਆ, ਪਿੰਡ ਕਿਹੜਾ ਜੀ, ਵਪਾਰ ਦਾ ਹੀ ਕੰਮ ਆ ਬਾਈ?
ਸਤਿ ਸ੍ਰੀ ਅਕਾਲ ਜੀ। ਰਾਜੂ ਹੈ ਜੀ, ਜਗਰਾਵਾਂ ਜੀ। ਹਾਂਜੀ, ਵਪਾਰ ਦਾ ਕੰਮ।
ਕਿੰਨਵੇਂ ਸੂਏ ਝੋਟੀ ਇਹ?
ਇਹ ਦੂਜੇ ਆ ਜੀ, ਦੰਦਾ ਛਿੱਗੀ ਹੈ ਜੀ।
ਦੰਦਾਂ 'ਚ 6 ਦੰਦ।
ਹਾਂਜੀ, ਬੱਚਾ ਕੱਟੀ ਹੈ ਜੀ ਮਗਰ।
ਬੱਚਾ ਕੀ ਆ ਬਾਈ ਇਹਦੇ ਨਾਲ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਈ 15 ਦਿਨ।
ਕਿੰਨਾ ਕੁ ਦੁੱਧ ਤਿਆਰ ਆ ਇਸ ਟਾਈਮ?
18 ਕਿਲੋ ਕੰਡੇ ਵਾਲਾ ਤਿਆਰ ਹੈ ਜੀ, ਐਨ ਪੂਰਾ ਨੈਟ, ਘਰੇ ਵੀ ਚੋ ਸਕਦੇ ਆ ਜੀ।
18 ਕਿਲੋ ਤਿਆਰ ਆ। ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ
ਜਗਰਾਉਂ ਕੋਲੇ ਬਾਹਰ ਦੇ ਕੇ ਪਿੰਡ ਹੈ ਜੀ, ਰਾਜੂ ਮੇਰਾ ਨਾਮ ਆ ਜੀ।
ਬਾਈ। ਰੇਟ
ਮੁੱਲ ਇਹਦਾ 2.25 ਲੱਖ ਰੁਪਏ, ਦੋ ਦੀ ਦੇਵਾਂਗੇ ਬਾਈ, ਉਹ ਮੌਕੇ ਤੇ ਦੇਖ ਲਾਂਗੇ ਜੀ।
ਕਿੰਨੇ ਦੀ ਛੱਡ ਦੇਗਾ ਲਾਸਟ? 2 ਦੇ ਅੰਦਰ ਹੋ ਜੂ? ਨੰਬਰ ਬੋਲ ਦਿਓ ਬਾਈ।
95012 31432, 95012 31432।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਬਾਈ। ਕਿੰਨੀਆਂ ਮੱਝਾਂ ਲਿਆਓ ਬਾਈ ਅੱਜ?
ਚਾਰ ਆਈ ਆਪਣੇ ਕੋਲ।
4 ਝੋਟੀਆਂ।
ਆਹ ਇੱਕ ਹੋਰ ਨਾਲ ਚੰਗੀ ਝੋਟੀ ਆ, ਉਸ ਉੱਪਰ ਹੀ ਚੰਗੀ ਚੰਗੀ।
ਆ 2 ਨੰਬਰ ਵਾਲੀ ਝੋਟੀ ਖੋਲ ਬਾਈ। ਦੋਸਤੋ ਬਾਈ ਨਗੀਨੇ ਚੱਕੀ ਫਿਰਦਾ ਜਮੀ। ਬਾਕੀ 18 ਕਿਲੋ ਦੀ ਦੋਸਤੋ ਆਹ ਮੱਝ ਦੀ ਬਾਈ ਗਾਰੰਟੀ ਦਿੰਦਾ, ਕਹਿੰਦਾ ਚਾਹੇ ਘਰੇ ਆ ਕੇ ਚੋਲੋ। ਆਹ 2 ਨੰਬਰ ਵਾਲੀ ਝੋਟੀ ਦਿਖਾਉਣੇ ਆ ਤੁਹਾਨੂੰ। ਇਹ ਜਮੀ ਕੰਡੇ ਕੱਢ ਝੋਟੀਆਂ ਚੱਕੀ ਫਿਰਦਾ ਬਾਈ, ਜਮੀ ਸਿਰਾ ਝੋਟੀਆਂ ਨੇ ਦੋਸਤੋ। ਥਣ ਹਵਾਨਾ ਦੇਖ ਸਕਦੇ ਹੋ, ਕੱਦ ਕਾਠ ਦੇਖ ਸਕਦੇ ਹੋ ਝੋਟੀ ਦਾ, ਪੂਰੀ ਜ਼ਬਰਦਸਤ ਹੈ। ਬਾ ਕਮਾਲ ਆ ਬਾਈ। ਤੇ ਬਾਕੀ ਦੋਸਤੋ ਬਾਈ ਦੀਆਂ ਝੋਟੀਆਂ ਦੁੱਧ 'ਚ ਵੀ ਚੰਗੀਆਂ ਦੱਸਦਾ ਤੇ ਬਾਈ ਤੇ ਬਿਊਟੀ ਮਿਲਕ ਬਿਊਟੀ ਨੇ, ਮਿਲਕ ਬਿਊਟੀ ਦੋਹੇ ਕੰਪੀਟੀਸ਼ਨਾਂ 'ਚ ਪਾਸ ਹੁੰਦੀਆਂ ਨੇ। ਥਣ ਥੁਣ ਦੇਖ ਸਕਦੇ ਹੋ ਦੋਸਤੋ, ਪੂਰੇ ਗੈਪ ਤੇ ਲੱਗੇ ਨੇ ਤੇ ਕੱਦ ਕਿੱਡ ਬਹੁਤ ਆ ਝੋਟੀ ਦਾ, ਸ਼ੌਕੀਨ ਬਹੁਤ ਆ। ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆ ਇਹਦੀ।
ਹਾਂਜੀ ਵੀਰੇ,
ਬਾਈ ਉਹ ਝੋਟੀ ਕਿੰਨਵੇਂ ਸੂਏ ਜਿਹੜੀ ਹੁਣ ਤੋਰੀ ਆਪਾਂ?
ਉਹ ਵੀ ਦੂਜੇ ਆ ਜੀ।
ਉਹ ਵੀ ਦੂਜੇ ਆ, ਮੂੰਹੋਂ ਚਾਰ ਦੰਦ।
ਹਾਂਜੀ, ਉਹ ਚੌਗੀ ਆ ਮੂੰਹ ਤੋਂ ਜੀ। ਹਾਂਜੀ,
ਵਪਾਰੀ ਦਾ ਨਹੀਂ, ਪਹਿਲੀ ਕਹਿੰਦੇ ਨੇ ਬਾਈ ਹਨਾ।
ਨਹੀਂ ਆਪਾਂ ਪਹਿਲ
ਪਹਿਲਾ ਬੰਦਾ ਮਿਲਿਆ ਦੋਸਤੋ ਮੰਡੀ 'ਚ ਜਿਹੜੇ ਬਾਈ ਨੇ ਆਪਾਂ ਨੂੰ ਸਹੀ ਜਾਣਕਾਰੀ ਦਿੱਤੀ ਆ। ਨਹੀਂ 6 ਦੰਦ ਤੱਕ ਵੀ ਬਾਈ ਹੋਰੀ ਕਹਿ ਦਿੰਦੇ ਨੇ ਵੀ ਪਹਿਲੇ ਸੂਏ ਆ, ਦੂਜੇ ਸੂਏ।
ਨਹੀਂ, ਦੂਜੇ ਦੂਜੇ ਵੀਰੇ।
ਬਾਈ ਕਿੰਨੇ ਕੁ ਦਿਨ ਹੋ ਗਏ ਉਹਨੂੰ ਸੂਈ ਨੂੰ?
ਉਹਨੂੰ ਵੀਰੇ ਇੱਕ ਹਫ਼ਤਾ ਹੋ ਗਿਆ ਜੀ।
ਕਿੰਨਾ ਕੁ ਦੁੱਧ ਤਿਆਰ ਆ ਹੁਣ?
ਹੁਣ ਇਸ ਟਾਈਮ ਉਹਦੇ ਥੱਲੇ 14 ਕਿਲੋ ਦੁੱਧ ਤਿਆਰ ਹੈ ਜੀ।
ਉਹ ਕਿੰਨੇ ਦੀ ਹੋ ਜੂਗੀ ਬਾਈ? ਲਾਸਟ ਫਿਕਸ ਰੇਟ ਹੀ ਦੱਸ ਦੀ।
ਉਹ 1.60 ਦੀ ਹਾਂ ਨਾ ਵੀਰੇ।
1,60,000 ਰੁਪਏ ਦੀ।
ਹਾਂਜੀ, ਫਿਕਸ ਰੇਟ ਹੀ ਹੈ।
ਠੀਕ ਆ ਜੀ, ਅਗਲੀ ਝੋਟੀ ਤੋਰ ਦਿਓ ਬਾਈ। ਦੋਸਤੋ 3 ਨੰਬਰ ਵਾਲੀ ਝੋਟੀ ਹੋਰ ਲੱਗਿਆ ਤੋਰਨ ਆਪਾਂ ਬਾਈ ਦੀ।
ਬਾਈ ਸਾਰੇ ਨਗੀਨੀ ਚੱਕੀ ਫਿਰਦਾ, ਜਮੀ ਟੌਪ ਦੀਆਂ ਝੋਟੀਆਂ ਨੇ। ਆ ਇੱਕ ਨੰਬਰ ਵਾਲੀ ਆ ਦੋਸਤੋ, 18 ਕਿਲੋ ਦੀ ਗਾਰੰਟੀ ਵਾਲੀ। ਇਹ ਦੂਜੇ ਦੂਜੇ ਸੂਏ ਦੱਸਦਾ ਬਾਈ। ਤੇ ਬਾਕੀ ਆਹ ਝੋਟੀ ਵੀ ਜੋ ਤੁਰੂਗੀ ਦੋਸਤੋ, ਹਵਾਨੇ ਦੀ ਥਣ ਲੇਵੇ ਦੀ ਜੱਜਮੈਂਟ ਕਰ ਲਿਓ, ਚੰਗੀ ਆ ਝੋਟੀ।
ਐ ਅਸੀਂ ਛੋਲੂ ਨੂੰ ਬੁਲਾ।
ਬਾਕੀ ਥਣ ਥਣੌਟ ਦੇਖ ਲਓ ਦੋਸਤੋ, ਚੰਗਾ ਲੱਗਿਆ ਝੋਟੀ ਤੇ ਜੋ ਤੁਰੂਗੀ, ਲੇਵਾ ਲੂਵਾ ਦੇਖ ਸਕਦੇ ਹੋ। ਬਾਕਮਾਲ ਆ ਬਾਈ। ਤੇ ਇਹਦੀ ਡਿਟੇਲ ਵੀ ਦੋਸਤੋ ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਹੈ। ਇੱਕ ਦੋਸਤੋ 4 ਨੰਬਰ ਤੇ ਆਹ ਝੋਟੀ ਖੜੀ ਆ, 4 ਨੰਬਰ ਵਾਲੀ ਦਾ ਲੇਵਾ ਲੂਵਾ ਦੇਖ ਲਿਓ, ਇਹਦੇ ਬਾਰੇ ਵੀ ਪੁੱਛਾਂਗੇ ਤੇ ਇਹਦੀ ਡਿਟੇਲ ਪੁੱਛਦੇ ਆ ਬਾਈ ਨੂੰ ਆਪਾਂ ਆਹ ਝੋਟੀ ਦੀ। ਇਹ ਝੋਟੀਆਂ ਸਾਰੀ ਚੰਗੀ ਲਈ ਫਿਰਦਾ, ਕਿਹੜੇ ਇਲਾਕੇ ਦੇ ਲੈ?
ਬਸ ਹੀ ਪਿੰਡਾਂ 'ਚੋਂ ਲੈ ਲਈਦੀਆਂ ਫਿਰ ਕੇ।
ਅੱਛਾ, ਆਪਣੇ ਏਰੀਏ ਦੀ ਨੇ ਉਧਰ ਦੀਆਂ।
ਹਾਂਜੀ, ਆਪਣੇ ਏਰੀਏ ਦੇ।
ਇਹ ਕਿੰਨਵੇਂ ਸੂਏ ਆ?
ਇਹ ਵੀਰੇ ਹੈਗੀ ਆ ਤੀਜੇ ਸੂਏ ਬਾਈ।
ਤੀਜੇ ਸੂਏ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਵੀਰੇ ਅੱਜ ਤੀਜਾ ਦਿਨ ਸੂਈ ਨੂੰ ਆਈ।
ਕਿੰਨੀ ਕੁ ਬੋਲੀ ਹੈ?
ਇਸ ਟਾਈਮ 10 ਕਿਲੋ ਬੋਲੀ ਤਿਆਰ ਆ ਬਾਈ।
14 14 ਕਰ ਦੂਗੀ
ਆਰਾਮ ਨਾਲ ਕਰੂ, 15 ਕਰੂਗੀ, 14 ਨਹੀਂ ਕਰ।
ਬਾਈ। ਰੇਟ ਇਹਦਾ?
ਇਹਦਾ ਹਾਂ ਨਾ ਲੱਖ ਰੁਪਈਆ ਬਸ, ਫਿਕਸ ਰੇਟ ਆ ਜੀ 1 ਲੱਖ।
1 ਲੱਖ ਫਿਕਸ ਹੀ ਆ।
ਹਾਂਜੀ, 9501231432।
ਨੰਬਰ ਬਾਈ ਫੇਰ ਬੋਲ ਦਿਓ ਇੱਕ ਵਾਰ। ਬਾਈ ਘਰੇ ਵੀ ਹੁੰਦੇ ਨੇ ਜਾਨਵਰ ਆਪਣੇ ਕੋਲੇ?
ਘਰੇ ਵੀ ਹੁੰਦੇ ਵੀਰੇ,
ਅੱਛਾ, ਜੇ ਕੋਈ ਬਾਈ ਬਾਹਰ ਤੋਂ ਆ ਕੇ ਜਾਨਵਰ ਦੋ ਟਾਈਮ ਚੋ ਕੇ, ਚਾਰ ਟਾਈਮ ਚੋ ਕੇ ਲਿਜਾਣਾ ਚਾਹੇ,
ਘਰੇ ਆਪਣੇ ਆ ਸਕਦਾ, ਜਿਵੇਂ ਮਰਜ਼ੀ ਸਟੇ ਕਰ ਸਕਦਾ ਜੀ ਆ ਕੇ, ਐਨ ਖਾਸ ਪ੍ਰਬੰਧ।
ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ, ਚਾਹੇ ਕੋਈ ਬਾਹਰਲੀ ਸਟੇਟ ਦਾ ਬੰਦਾ ਆ ਜਾਏ।
ਹਾਂਜੀ ਹਾਂਜੀ,
ਉਹ ਝੋਟੀ ਵੀ ਆਪਣੀ ਅੱਗੇ ਖੜੀ ਆ ਜੀ, ਤੋਰੀ ਬਾਈ ਇਹਨੂੰ।
ਉਹ ਆਪਣੀ ਹੈ ਜੀ। ਆ ਝੋਟੀ ਕੱਢੀ ਮਾੜੀ ਬਾਹਰ ਓਏ, ਆ ਤੋਰੀ
ਦੋਸਤੋ 4 ਨੰਬਰ ਵਾਲੀ ਝੋਟੀ ਲੱਗਿਆ ਤੋਰਨ। ਫੜੀ ਦਾ ਥਣ ਥਣੌਟ ਦਿਖਾ ਦਾਣਾ ਇੱਥੋਂ, ਲੇਵਾ ਲੂਵਾ ਦੇਖ ਲਓ, ਥਣ ਥੁਣ ਐਨ ਲੂਰੀ ਤੇ ਲੱਗੇ ਨੇ, ਚੰਗੇ ਲੱਗੇ ਨੇ। ਬਾਕੀ ਦੋਸਤੋ ਜੋ ਤੁਰੂਗੀ ਹਵਾਨੇ ਦੀ ਜੱਜਮੈਂਟ ਕਰ ਲਿਓ। ਤੇ ਬਾਕੀ ਜਾਨਵਰ ਬਾਈ ਕੋਲੇ ਸਾਰੇ ਚੰਗੇ ਜਾਨਵਰ ਨੇ ਤਕਰੀਬਨ ਤਕਰੀਬਨ। ਤੇ ਬਾਕੀ ਬਾਈ ਕਹਿੰਦਾ ਘਰੇ ਵੀ ਰਹਿਣ ਸਹਿਣ ਦਾ ਦੋਸਤੋ ਪੂਰਾ ਪ੍ਰਬੰਧ ਆ। ਦੋਸਤੋ ਡਰਦੀ ਆ ਝੋਟੀ, ਥਣ ਥਣੌਟ ਤੁਹਾਨੂੰ ਇੱਥੇ ਹੀ ਦਿਖਾ ਦੇਣਾ ਤੇ ਰੇਟ ਰੂਟ ਇਹਦਾ ਬਾਈ ਨੂੰ ਪੁੱਛ ਲਾਂਗੇ ਆਪਾਂ।
ਤੋਰ ਦੇ ਮਾੜੀ ਗਾਂਹ ਤੋਰ ਦੇ ਸਿੱਧੀ।
ਬਸ ਬਾਈ ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਆ,
ਵੀਰੇ ਚੌਥੇ ਸੂਏ ਸੂਈ ਹੈ ਜੀ ਹੁਣ।
ਕਿੰਨੇ ਕੁ ਦਿਨਾਂ ਦੀ?
ਇਹਨੂੰ ਹੋ ਗਏ ਵੀਰੇ ਘੱਟੋ ਘੱਟ 10 ਦਿਨ ਹੋ ਗਏ ਸੂਈ ਨੂੰ ਬਾਈ।
ਇਹ ਥੱਲੇ ਦੁੱਧ ਕਿੰਨਾ ਕਾ ਬਾਈ?
13 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ ਜੀ ਇਸ ਟਾਈਮ।
ਰੇਟ ਬਾਈ?
ਇਹਦਾ ਫਿਕਸ ਰੇਟ 80,000।
80,000 ਰੁਪਇਆ।
ਇਹ ਥੋੜੀ ਸਾਹ ਵੱਲੀ ਥੋੜੀ ਗਈ ਹੋਈ ਆ, ਕੱਦ ਕਾਠ ਪੂਰਾ ਵਾ, ਦੁੱਧੋਂ ਵੀ ਬਹੁਤ ਚੰਗੀ ਆ ਜੀ।
ਦੋਸਤੋ ਹਾਂਜੀ ਠੀਕ ਹੈ ਜੀ। ਦੋਸਤੋ ਸਾਂਭ ਵੱਲੋਂ ਥੋੜਾ ਜਿਹਾ ਬਾਈ ਕਹਿੰਦਾ ਕਈ ਵਾਰ ਨਾਰਮਲ ਕਿਸੇ ਜ਼ਿਮੀਂਦਾਰ ਭਰਾ ਕੋਲੇ ਹੁੰਦੀ ਹੈ, ਪਰ ਝੋਟੀ 'ਚ ਬਰੀਕੀਆਂ।